ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Kaur Boutique ਚੈਨਲ ਤੇ ਆਪ ਸਭ ਦਾ ਸਵਾਗਤ ਹੈ। ਉਮੀਦ ਕਰਦੇ ਹਾਂ ਠੀਕ ਠਾਕ ਹੋਵੋਗੇ ਜੀ। ਜਿਹੜੇ ਆਪਾਂ ਅੱਜ ਦੇ ਟੌਪਿਕ ਡਿਜ਼ਾਈਨ ਲੈ ਕੇ ਆਏ ਹਾਂ, ਪੌਂਚੇ ਸਿਰਫ ਬਾਟਮ ਵਰਕ ਹੋਣਗੇ ਤੇ ਤੁਸੀਂ ਬਾਜੂ ਵਰਕ ਵੀ ਕਰਵਾ ਸਕਦੇ ਇਹਦੇ ਵਿੱਚ। ਤੇ ਜਿਨ੍ਹਾਂ ਭੈਣਾਂ ਨੇ ਕੱਲ੍ਹ ਆਪਾਂ ਤੋਂ ਸੂਟ ਖਰੀਦੇ ਸੀ, ਪ੍ਰਿੰਟ ਵਾਲੇ ਸੂਟ ਲਏ ਸੀ ਜਿਨ੍ਹਾਂ ਦੇ, ਉਹਨਾਂ ਵਾਸਤੇ ਹੁਣ ਆਪਾਂ ਅੱਜ ਪੌਂਚੇ ਵਾਲੇ ਡਿਜ਼ਾਈਨ ਲੈ ਕੇ ਆਏ ਜੀ। ਤੁਸੀਂ ਕਿਸੇ ਵੀ ਬਾਟਮ ਤੇ ਵਰਕ ਕਰਵਾ ਸਕਦੇ ਹੋ। ਬਹੁਤ ਸੋਹਣੇ ਡਿਜ਼ਾਈਨ, ਲੇਟੈਸਟ ਡਿਜ਼ਾਈਨ ਆਪਣੇ ਕੋਲ ਅੱਜ ਪੌਂਚੇ ਵਰਕ ਵਾਲੇ ਆ ਗਏ ਤੇ ਬਹੁਤ ਜ਼ਿਆਦਾ ਸੋਹਣੇ ਡਿਜ਼ਾਈਨ ਹੋਣਗੇ। ਐਂਡ ਤੱਕ ਵੀਡੀਓ ਜ਼ਰੂਰ ਦੇਖਿਓ, ਬਣੇ ਰਹੋ ਵੀਡੀਓ ਦੇ ਨਾਲ। ਜਿਹੜੇ ਆਪਾਂ ਵੀ ਤੁਸੀਂ ਵੇਲਾਂ ਵੀ ਪਾ ਸਕਦੇ ਆ ਪੌਂਚੇ ਤੇ, ਤੇ ਚਾਹੇ ਤੁਸੀਂ ਫਲਾਵਰ ਪੈਚ, ਜਿਵੇਂ ਸ਼ਰਟ ਦਾ ਪੈਚ ਆਪਾਂ ਬਾਟਮ ਤੇ ਲਗਾਉਣਾ, ਐਵੇਂ ਵੀ ਲਗਾ ਸਕਦੇ ਹਾਂ। ਤੁਸੀਂ ਇਕੱਲੀ ਬਾਟਮ ਵੀ ਕਰਵਾ ਸਕਦੇ ਆ, ਕਿਵੇਂ ਦੇ ਮਰਜ਼ੀ ਨੈਕ ਵੀ ਬਣਵਾ ਸਕਦੇ ਆ। ਜਿਵੇਂ ਕਿ ਆਪਾਂ ਕੱਟ ਵਰਕ ਦਾ ਕੀਤਾ ਸੀ ਡਿਜ਼ਾਈਨ, ਇਹ ਆਪਾਂ ਇਕੱਲੀ ਬਾਟਮ ਤੇ ਕੀਤਾ ਸੀ, ਐਵੇਂ ਵੀ ਤੁਸੀਂ ਕਰਵਾ ਸਕਦੇ ਹੋ। ਸਾਰੇ ਡਿਜ਼ਾਈਨ ਆਪਾਂ ਇਹਦੇ ਵਿੱਚ ਅਵੇਲੇਬਲ ਹੋਣਗੇ। ਤੁਸੀਂ ਐਂਡ ਤੱਕ ਬਣੇ ਰਹੋ ਵੀਡੀਓ ਦੇ ਨਾਲ। ਜਿਨ੍ਹਾਂ ਭੈਣਾਂ ਨੇ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਜੀ, ਚੈਨਲ ਨੂੰ ਤੁਸੀਂ ਕਰ ਲਓ ਸਬਸਕ੍ਰਾਈਬ ਤੇ ਅੱਗੇ ਭੈਣਾਂ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਭੈਣਾਂ ਨੂੰ, ਤੇ ਸੋਹਣੇ ਸੋਹਣੇ ਡਿਜ਼ਾਈਨ ਵੀ ਹੋਰ ਭੈਣਾਂ ਦਾ ਵੀ ਫਾਇਦਾ ਹੋ ਸਕੇ ਤੇ ਸਾਰੀਆਂ ਭੈਣਾਂ ਦੇਖਦੇ ਰਿਹਾ ਕਰੋ। ਇਹਦੇ ਵਿੱਚ ਮੈਂ ਜ਼ਿਆਦਾ ਕਰਨੇ ਡਿਜ਼ਾਈਨ ਲਾਏ ਹੋਏ ਆ, ਉਹ ਆਪਾਂ ਲਾਏ ਪ੍ਰਿੰਟ ਵਾਲੇ ਸੂਟ ਤੇ। ਜਿਵੇਂ ਤੁਹਾਨੂੰ ਆਹ 150 ਦਾ ਡਿਜ਼ਾਈਨ ਦਾ ਦਿਖ ਰਿਹਾ ਹਨਾ, ਇਹ ਆਪਾਂ ਆਫਰ ਕੱਢਿਆ ਸੀ 150 ਵਾਲੇ ਡਿਜ਼ਾਈਨਾਂ ਦਾ। ਜਿਹੜਾ ਡਿਜ਼ਾਈਨ 250 ਦਾ ਸੀ, ਉਹ ਆਪਾਂ 150 ਦੇ ਵਿੱਚ ਆਫਰ ਲਾਤਾ ਸੀ। 250-300 ਦਾ ਡਿਜ਼ਾਈਨ ਸੀ ਤੇ ਆਪਾਂ 150 'ਚ ਹੀ ਲਾਤਾ ਸੀ ਜੀ। ਤੇ ਉਂਝ ਆਪਣੇ ਕੋਲ ਡਿਜ਼ਾਈਨ ਸਾਰੇ ਸੋਹਣੇ। ਇਹ ਅੱਜ ਵਾਲੀ ਵੀਡੀਓ ਤੁਹਾਨੂੰ ਆਫਰ ਤੇ ਮਿਲੂਗੀ। ਜਿਹੜੇ ਡਿਜ਼ਾਈਨ ਆਪਾਂ ਕਰੇ ਸੀ 300-300 ਦੇ ਵਰਕ ਕੀਤਾ ਸੀ ਪੌਂਚਿਆਂ ਦਾ, 300, 400, 500 ਵਾਲੇ ਪੌਂਚਿਆਂ ਦੇ, ਉਹਨਾਂ ਨੂੰ ਆਪਾਂ ਵੀ 100 ਕੁ ਰੁਪਈਆ ਘਟਾ ਕੇ ਲਾਤਾ ਜੀ ਪੌਂਚਿਆਂ ਦੇ। ਜਿਹੜੇ ਹਲਕੇ ਉਹਨਾਂ ਕੋਲੋਂ 50 ਕੁ ਰੁਪਈਏ ਘਟਾ ਕੇ ਲਾਤੇ, ਜਿਹੜੇ ਜ਼ਿਆਦਾ ਹੈਵੀ ਉਹਨਾਂ ਨੂੰ ਆਪਾਂ 100 ਕੁ ਰੁਪਈਆ ਘਟਾ ਕੇ ਲਾਤਾ। ਤੇ ਐਵੇਂ ਦੇ ਡਿਜ਼ਾਈਨ ਤੁਹਾਨੂੰ ਸਾਰੇ ਲੇਟੈਸਟ ਡਿਜ਼ਾਈਨ ਮਿਲਣਗੇ ਜਿਹੜੇ ਵਰਕ ਆਪਾਂ ਇਹਦੇ 'ਤੇ ਬਾਜੂ ਸਲੀਵ 'ਤੇ ਕੀਤਾ, ਇਹਦੇ ਕੀਤਾ ਹੋਇਆ ਪੌਂਚੇ 'ਤੇ। ਤੁਸੀਂ ਪੌਂਚੇ 'ਤੇ ਵੀ ਕਰਾ ਸਕਦੇ ਆ। ਆਹ ਆਪਾਂ ਪੌਂਚੇ 'ਤੇ ਆਪਾਂ ਕੀਤਾ ਸੀ ਸਲੀਵ 'ਤੇ। ਜਿਵੇਂ ਤੁਸੀਂ ਕਿਸੇ ਡਿਜ਼ਾਈਨ 'ਤੇ, ਆਹ ਆਪਾਂ ਕੀਤਾ ਸੀ ਬਾਟਮ 'ਤੇ ਕੀਤਾ ਸੀ। ਤੁਸੀਂ ਸਾਰੇ ਡਿਜ਼ਾਈਨ ਤੁਸੀਂ ਆਪਦੀ ਮਰਜ਼ੀ ਨਾਲ ਕਿਵੇਂ ਮਰਜ਼ੀ ਕਰਵਾ ਸਕਦੇ। ਬਹੁਤ ਸੋਹਣਾ ਬਣ ਕੇ ਡਿਜ਼ਾਈਨ ਤਿਆਰ ਹੁੰਦਾ ਜੀ ਆਪਣੇ ਕੋਲੇ ਸਾਰੇ ਡਿਜ਼ਾਈਨ। ਜਿਵੇਂ ਆਹ ਆਪਾਂ ਪਿੰਕ ਕਲਰ ਦੇ ਸੂਟ 'ਤੇ ਕੁੜੀ ਦੇ ਪਾਇਆ ਹੋਇਆ ਡਿਜ਼ਾਈਨ ਹੈ, ਇਹ ਵਾਲਾ ਉਹ ਹੈ। ਤੇ ਐਵੇਂ ਦੇ ਡਿਜ਼ਾਈਨ ਤੁਸੀਂ ਸਾਰੇ ਕੋਈ ਡਿਜ਼ਾਈਨ ਤੁਸੀਂ ਬਣਵਾ ਸਕਦੇ ਹੋ। ਆਪਣੇ ਕੋਲ ਬਹੁਤ ਸੋਹਣੇ ਡਿਜ਼ਾਈਨ ਬਣ ਕੇ ਤਿਆਰ ਹੋਏ ਹੋਏ ਆ। ਕੁਛ ਕੁ ਡਿਜ਼ਾਈਨ ਤੁਸੀਂ ਆਪਣੇ ਕੋਲੇ ਵੀਡੀਓ ਵਿੱਚ ਜਿਹੜੇ ਤਿਆਰ ਕੀਤੇ ਗਏ ਕੱਲ੍ਹ ਪ੍ਰਿੰਟ ਵਾਲੇ ਸੂਟ 'ਤੇ, ਪਹਿਲਾਂ ਭੈਣਾਂ ਨੇ ਔਡਰ ਦਿੱਤਾ ਸੀ ਪ੍ਰਿੰਟ ਵਾਲੇ ਸੂਟ ਜਿਹੜੇ ਆਪਾਂ ਤੋਂ ਔਡਰ ਕੀਤੇ ਸੀ, ਉਹਨਾਂ 'ਤੇ ਕਈ ਭੈਣਾਂ ਨੇ ਪੌਂਚੇ ਵਰਕ ਕਰਵਾਏ ਹੋਏ, ਉਹ ਮੈਂ ਇਸ ਵੀਡੀਓ ਦੇ ਵਿੱਚ ਵੀ ਲਾਤੇ। ਪ੍ਰਿੰਟ ਵਾਲੇ ਸੂਟ ਜਿਹੜੇ ਆਪਾਂ ਦਿੰਦੇ ਹੁੰਦੇ ਹਾਂ, 450 ਦਾ ਸੂਟ ਦਿੰਦੇ ਹਾਂ, ਉਹਨਾਂ 'ਤੇ ਪੌਂਚੇ ਵਰਕ ਵੀ ਕਰਵਾ ਸਕਦੇ ਤੁਸੀਂ, ਬਹੁਤ ਸੋਹਣੇ ਬਣਦੇ। ਜਿਵੇਂ ਆਹ ਸੂਟ ਬਣਿਆ ਹੋਇਆ, ਤੇ ਤੁਸੀਂ ਇਹ ਤੋਂ ਜ਼ਿਆਦਾ ਮਹਿੰਗੇ ਸੂਟ 'ਤੇ ਵੀ ਕਰਵਾ ਸਕਦੇ ਆ। ਜਿਵੇਂ ਆਹ ਡਿਜ਼ਾਈਨ ਆਪਣੇ ਕੋਲ, ਇਹ ਸੂਟ ਸੀ ਆਪਣੇ ਕੋਲ 450, 400 ਦੇ ਸੂਟ ਸੀ ਜਿਹੜਾ ਜਿਹਨਾਂ ਮੈਂ ਪੌਂਚੇ ਦੇ ਵਰਕ, ਇਵੇਂ ਦੇ ਆਪਾਂ ਪੌਂਚੇ ਵਰਕ ਕਰਕੇ ਕਈ ਭੈਣਾਂ ਨੇ ਪੌਂਚੇ ਵਰਕ ਵੀ ਕਰਵਾਏ ਹੋਏ ਆ।
ਤੇ ਥੋੜ੍ਹਾ ਜਿਹਾ ਰੇਟ ਜ਼ਿਆਦਾ ਪੈ ਜਾਂਦਾ ਅਤੇ ਤੁਸੀਂ ਪੌਂਚੇ ਵਰਕ ਵੀ ਕਰਾ ਸਕਦੇ। ਜਿਨ੍ਹਾਂ ਭੈਣਾਂ ਨੇ ਕੱਲ੍ਹ ਮੈਥੋਂ ਸੂਟ ਆਪਾਂ ਤੋਂ ਬੁਟੀਕ ਤੋਂ ਖਰੀਦੇ ਆਪਣੇ ਤੋਂ, ਅਤੇ ਉਹ ਭੈਣਾਂ ਨੇ ਜੇ ਹਜੇ ਉਹਨਾਂ ਦੇ ਕੋਰੀਅਰ ਆਪਾਂ ਕੀਤੇ ਨਹੀਂ ਅਤੇ ਉਹਨਾਂ ਨੇ ਪੌਂਚਿਆਂ ਵਰਕ 'ਤੇ ਕਰਾਉਣੇ, ਤੁਸੀਂ ਪੌਂਚੇ ਵਰਕ 'ਤੇ ਵੀ ਕਰਾ ਸਕਦੇ ਆ। ਅਤੇ ਬਹੁਤ ਸੋਹਣੇ ਡਿਜ਼ਾਇਨ ਬਣ ਕੇ, ਜਿਵੇਂ ਆਹ ਡਿਜ਼ਾਇਨ ਹੈ ਪੈਚ ਵਰਕ, ਇਹ ਹਲਕਾ ਬਹੁਤ ਡਿਜ਼ਾਇਨ ਹੈ, ਨਾਲ ਤਾਂ ਹਲਕਾ ਜਿਹਾ, ਨਾਲੇ ਬਹੁਤ ਸੋਹਣੀ ਲੁੱਕ ਆਈ ਹੋਈ ਹੈ। ਅਤੇ ਐਵੇਂ ਦਾ ਡਿਜ਼ਾਇਨ ਤੁਸੀਂ ਪੌਂਚੇ ਵਰਕ 'ਤੇ ਕਰਵਾ ਸਕਦੇ ਆ। ਅਤੇ ਇਹਦੇ 'ਚ ਹਲਕੇ ਵੀ ਲਾਏ ਹੋਏ ਡਿਜ਼ਾਇਨ ਅਤੇ ਥੋੜ੍ਹੇ ਜਿਹੇ ਹੈਵੀ ਵੀ ਲਾਏ ਹੋਏ, ਜਿਵੇਂ ਆਹ ਡਿਜ਼ਾਇਨ ਆ ਗਿਆ, ਇਹ ਵੀ ਕੋਈ ਜ਼ਿਆਦਾ ਹੈਵੀ ਨਹੀਂ। ਜਿਵੇਂ ਆਹ ਆ ਗਿਆ, ਨੈਚੁਰਲ ਕਰੇਪ 'ਤੇ ਕੀਤਾ ਹੋਇਆ ਸੀ। ਇਹ ਵੀ ਕਿਸੇ ਭੈਣ ਨੇ ਐਵੇਂ ਘਰੀ ਕਰਵਾਇਆ ਸੀ, ਸ਼ਰਟ 'ਤੇ ਮੈਂ ਬੋਟਮ 'ਤੇ ਕਰਾਇਆ ਸੀ, ਪੌਂਚੇ ਅਤੇ ਬਾਜੂ ਵਰਕ ਕਰਵਾਇਆ ਸੀ। ਇਹਦੇ 'ਚ ਵੀਡੀਓ ਦੇ ਵਿੱਚ ਜਿਹੜੇ ਲਾਏ ਹੋਏ ਆ ਡਿਜ਼ਾਇਨ ਜ਼ਿਆਦਾ ਮੈਂ ਉਹ ਪ੍ਰਿੰਟ ਵਾਲੇ ਸੂਟਾਂ 'ਤੇ ਲਾਏ ਆ। ਤੁਸੀਂ ਪੈਚ ਲਗਾ ਕੇ, ਜਿਵੇਂ ਆਹ ਲੱਗਿਆ ਹੋਇਆ ਪੈਚ ਨਿੱਕ 'ਤੇ, ਆਹ ਵੀ ਪੈਚ ਲੱਗਿਆ ਹੋਇਆ, ਇਹ ਨਿੱਕ 'ਤੇ ਵੀ ਕਰਵਾ ਸਕਦੇ ਆ ਤੁਸੀਂ, ਚਾਹੇ ਤੁਸੀਂ ਇਕੱਲਾ ਬੋਟਮ 'ਤੇ, ਅਤੇ ਬਹੁਤ ਸੋਹਣਾ ਬਣਦਾ ਜੀ। ਬੋਟਮ 'ਤੇ ਅਤੇ ਤੁਸੀਂ ਬਾਜੂ 'ਤੇ ਕਰਵਾਓ ਨਾ ਡਿਜ਼ਾਇਨ ਜਿਹੜਾ ਪ੍ਰਿੰਟ ਵਾਲਾ, ਤਾਂ ਬਹੁਤ ਹੀ ਜ਼ਿਆਦਾ ਸੋਹਣਾ ਬਣਦਾ। ਜਿਹੜਾ ਪੈਚ ਆਪਾਂ ਲਾਉਂਦੇ ਹਾਂ, ਉਹ ਆਪਾਂ ਬੋਟਮ ਵਾਲਾ ਕੱਪੜਾ ਹੀ ਆਪਾਂ ਸ਼ਰਟ 'ਤੇ ਲਾ ਦਿੰਦੇ ਹੁੰਦੇ ਹਾਂ ਅਤੇ ਉਹਦਾ ਵਰਕ ਹੋ ਜਾਂਦਾ ਹੁੰਦਾ ਅਤੇ ਬਹੁਤ ਸੋਹਣਾ ਬਣਦਾ ਜੀ, ਬਹੁਤ ਸੋਹਣੀ ਲੁੱਕ ਹੁੰਦੀ ਆ। ਤੁਸੀਂ ਇਸ ਤਰ੍ਹਾਂ ਦਾ ਡਿਜ਼ਾਇਨ ਕਿਸੇ 'ਤੇ ਕਸਟਮਾਈਜ਼ ਕਰਵਾ ਸਕਦੇ ਹੋ, ਬਹੁਤ ਹੀ ਜ਼ਿਆਦਾ ਸੋਹਣੇ ਬਣਦੇ ਆ। ਇੱਕ ਅਲੱਗ ਜਿਹੀ ਲੁੱਕ ਬਣ ਜੇ ਡਿਜ਼ਾਇਨ। ਜਿਹੜਾ ਸੂਟ ਆਪਣੇ ਕੋਲ ਆਮ ਸੂਟ ਜਿਹੜਾ ਤੁਸੀਂ 450 ਦਾ ਸੂਟ ਲਿਆ ਹੁੰਦਾ ਅਤੇ ਉਹ ਸੋਹਣਾ ਬਣ ਜਾਂਦਾ ਵੀ ਮਹਿੰਗਾ ਬਣ ਜਾਂਦਾ, ਵਧੀਆ ਬਣ ਜਾਂਦਾ। ਵੀ ਜਦੋਂ ਉਹਦੇ ਨਾਲ ਆਪਾਂ ਵੀ ਲਾ ਦਿੰਦੇ ਹਾਂ ਦੁਪੱਟਾ, ਦੁਪੱਟਾ ਲਾ ਕੇ ਬਹੁਤ ਸੋਹਣਾ ਜ਼ਿਆਦਾ ਬਣ ਜਾਂਦਾ। ਤੁਸੀਂ ਇਕੱਲਾ ਬੋਟਮ ਦੇ ਵੀ ਕਰਾ ਸਕਦੇ। ਜਿਵੇਂ ਤੁਸੀਂ ਬੋਟਮ ਦੇ ਡਿਜ਼ਾਇਨ ਕਰਾਓਗੇ, ਤੁਹਾਨੂੰ 150 ਤੋਂ ਸਟਾਰਟ ਡਿਜ਼ਾਇਨ ਮਿਲੂ ਇਹਦੇ 'ਚ। 150 ਤੋਂ ਲੈ ਕੇ 300 ਤੱਕ ਡਿਜ਼ਾਇਨ ਆਪਾਂ ਇਹਦੇ ਵਿੱਚ ਵਰਕ ਕੀਤਾ ਲਾਇਆ ਹੋਇਆ ਜਿਹੜਾ। ਜਿਵੇਂ ਆਹ ਵੇਖੋ, ਆਹ ਲੱਗਿਆ ਹੋਇਆ ਪੈਚ ਵਰਕ ਸਣੇ 300 ਦਾ ਜੀ। ਇਹ ਪੈਚ ਵਰਕ ਲਾ ਕੇ ਸ਼ਰਟ ਦੇ ਉੱਪਰ ਤੇ ਬੋਟਮ 'ਤੇ ਲਾ ਕੇ ਪੈਚ ਜੀ ਬਹੁਤ ਸੋਹਣਾ ਬਣਦਾ। ਹਲਕਾ ਜਿਹਾ ਡਿਜ਼ਾਇਨ ਜਿਹੜੇ ਵਿੱਚ ਮੈਂ ਦਿੱਤੇ ਹੋਏ ਆ, ਉਹਦਾ ਪ੍ਰਾਈਜ਼ ਜੋ ਕੋਈ ਜ਼ਿਆਦਾ ਨਹੀਂ, 300, 350 ਦਾ। ਜਿਵੇਂ ਆਹ ਡਿਜ਼ਾਇਨ ਵੀ ਬਹੁਤ ਸੋਹਣਾ ਬਣਿਆ ਹੋਇਆ, ਇਹ ਆਪਾਂ ਬਾਜੂ 'ਤੇ ਤੇ ਪੌਂਚੇ 'ਤੇ ਕੀਤਾ ਹੋਇਆ। ਅਤੇ ਜਿਵੇਂ ਤੁਸੀਂ 450 ਦਾ ਸਾਡੇ ਤੋਂ ਸੂਟ ਖਰੀਦਦੇ ਆ ਅਤੇ 200-400 ਨਾਲ ਤੁਹਾਡਾ ਵੀ ਬਹੁਤ ਸੋਹਣਾ ਸੂਟ ਬਣ ਸਕਦਾ। ਜਿਵੇਂ 300 ਦਾ ਉੱਪਰ ਵਰਕ ਹੋ ਜੇ ਅਤੇ ਆਪਣੇ ਕੋਲ 450 ਦਾ ਸੂਟ ਤੁਸੀਂ ਸਾਡੇ ਤੋਂ ਖਰੀਦਦੇ ਆ ਅਤੇ ਬਹੁਤ ਜ਼ਿਆਦਾ ਸੋਹਣਾ ਬਣ ਸਕਦਾ, ਨਾਲ ਦੁਪੱਟਾ ਲਾ ਕੇ ਅਤੇ ਬਹੁਤ ਸੋਹਣਾ ਲੁੱਕ ਆ ਸਕਦੀ ਹੈ। ਅਤੇ ਜਿਵੇਂ ਦੇ ਆਹ ਡਿਜ਼ਾਇਨ ਤੁਹਾਡੇ ਨਾਲ ਅਸੀਂ ਸ਼ੇਅਰ ਕੀਤੇ ਆ ਜੀ, ਬਹੁਤ ਜ਼ਿਆਦਾ ਸੋਹਣੇ ਡਿਜ਼ਾਇਨ ਹੈ ਸਾਰੇ। ਤੁਸੀਂ ਪੌਂਚੇ 'ਤੇ ਅਤੇ ਬਾਜੂ 'ਤੇ ਵਰਕ ਕਰਵਾ ਸਕਦੇ ਹੋ, ਚਾਹੇ ਤੁਸੀਂ ਸ਼ਰਟ 'ਤੇ ਵੀ ਕਰਾ ਸਕਦੇ ਆ, ਤਾਂ ਬਹੁਤ ਜ਼ਿਆਦਾ ਸੋਹਣੇ ਲੱਗਣਗੇ। ਅਤੇ ਐਵੇਂ ਦੇ ਡਿਜ਼ਾਇਨ ਆਪਾਂ ਸਾਰੇ ਲਾਤੇ। ਜੇ ਤੁਸੀਂ ਨਹੀਂ ਜ਼ਿਆਦਾ ਪੈਸੇ ਨਹੀਂ ਲਾਉਣੇ, ਤੁਸੀਂ ਇਕੱਲਾ ਐਵੇਂ ਦੇ ਪੌਂਚੇ 'ਤੇ ਵਰਕ ਹੀ ਕਰਾ ਸਕਦੇ ਆ। ਕਾਟਨ ਦੇ ਸੂਟ 'ਤੇ ਆਪਾਂ ਪੌਂਚੇ 'ਤੇ ਵਰਕ ਡਿਜ਼ਾਇਨ ਲਾਏ ਹੋਏ ਆ, ਐਵੇਂ ਤੁਸੀਂ ਇਕੱਲੇ ਪੌਂਚੇ 'ਤੇ ਵਰਕ ਵੀ ਕਰਾ ਸਕਦੇ ਆ। ਆਫਰ ਹੀ ਹੈ ਜੀ ਆਪਣੇ ਕੋਲੇ ਬਹੁਤ ਹਲਕੇ ਹਲਕੇ ਡਿਜ਼ਾਈਨਾਂ ਦਾ ਕਾਟਨ ਦੇ ਸੂਟਾਂ 'ਤੇ, ਜ਼ਿਆਦਾ ਕੋਸਟਲੀ ਡਿਜ਼ਾਈਨ ਨਹੀਂ ਇਹਦੇ 'ਚ ਲਾਏ ਹੋਏ, ਬਹੁਤ ਹਲਕੇ ਹਲਕੇ ਡਿਜ਼ਾਈਨ ਲਾਏ। ਤੁਸੀਂ ਸਕਰੀਨਸ਼ਾਟ ਲੈ ਕੇ WhatsApp 'ਤੇ ਸਾਨੂੰ ਮੈਸੇਜ ਕਰ ਸਕਦੇ ਹੋ। ਜਿਨ੍ਹਾਂ ਭੈਣਾਂ ਨੇ ਹਾਲੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਜੀ, ਪਲੀਜ਼ ਰਿਕੁਐਸਟ ਹੀ ਹੈ ਜੀ, ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ ਅਤੇ ਐਵੇਂ ਦੀਆਂ ਸਾਡੀਆਂ ਵੀਡੀਓ ਦੇਖਦੇ ਰਿਹਾ ਕਰੋ। ਜਿੰਨਾ ਜਿਹੜੇ ਅਸੀਂ ਕੋਈ ਇਹਦੇ 'ਚ ਡਿਜ਼ਾਈਨ ਲਾਤੇ ਅਤੇ ਉਹ ਸਾਰੇ ਬਹੁਤ ਘੱਟ ਰੇਟ ਦੇ ਵਿੱਚ ਹੀ ਲਾਏ ਹੋਏ ਆ। ਤੁਸੀਂ ਕਿਸੇ ਵੀ ਸੂਟ 'ਤੇ, ਕਿਸੇ ਵਰਕ ਕੀਤੇ ਸੂਟ ਪਲੇਨ 'ਤੇ ਵੀ ਤੁਸੀਂ ਕਰਵਾ ਸਕਦੇ। ਪਲੇਨ 'ਤੇ ਤੁਸੀਂ ਜਿਵੇਂ ਬਾਜੂ 'ਤੇ ਤੁਸੀਂ ਪੌਂਚੇ ਕਰਵਾ ਸਕਦੇ, ਜਿਵੇਂ ਲੈਸਾਂ ਲਗਾ ਸਕਦੇ ਆਪਣੇ। ਇੱਕ ਆਪਾਂ ਸੂਟ ਲਾਇਆ ਹੋਇਆ ਇਹਦੇ 'ਚ, ਕਿਸੇ ਬੁਟੀਕ ਵਾਲੀ ਭੈਣ ਨੇ ਤਿਆਰ ਕਰਵਾਇਆ ਸੀ, ਬਹੁਤ ਸੋਹਣਾ ਬਣਿਆ ਹੋਇਆ। ਉਹਦੇ 'ਤੇ ਕੀਤਾ ਹੋਇਆ ਬਾਜੂ 'ਤੇ ਤੇ ਉਹਦੇ ਨਿੱਕ ਵੀ ਕੀਤਾ ਹੋਇਆ ਤੁਸੀਂ ਬਾਜੂ ਤੇ, ਤੇ ਤੁਸੀਂ ਪੌਂਚੇ ਕਰਵਾ ਸਕਦੇ ਆ। ਇਵੇਂ ਦੇ ਡਿਜ਼ਾਈਨ, ਜਿਵੇਂ ਆਪਾਂ ਪੈਚ ਲਗਾਇਆ ਹੋਇਆ, ਇਵੇਂ ਦੇ ਡਿਜ਼ਾਈਨ ਬਹੁਤ ਸੋਹਣੇ ਜ਼ਿਆਦਾ ਡਿਜ਼ਾਈਨ ਇਹਦੇ 'ਚ, ਜਿਹੜੇ ਆਪਾਂ ਵੀਡੀਓ ਤੇ ਤੁਹਾਡੇ ਨਾਲ ਸ਼ੇਅਰ ਕਰਦੇ। ਐਂਡ ਤੱਕ ਵੀਡੀਓ ਜ਼ਰੂਰ ਦੇਖਿਓ, ਅੱਗੇ ਭੈਣਾਂ ਨੂੰ ਸ਼ੇਅਰ ਕਰ ਦਿਆ ਕਰੋ ਜੀ। ਚੰਗੀ ਲੱਗੀ ਵੀਡੀਓ ਤੁਸੀਂ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ, ਅੱਗੇ ਭੈਣਾਂ ਨੂੰ ਸ਼ੇਅਰ ਕਰਿਆ ਕਰੋ ਜੀ, ਹੋਰ ਵੀ ਫਾਇਦਾ ਹੋ ਸਕੇ ਤੇ ਆਪਣੇ ਸੋਹਣੇ ਸੋਹਣੇ ਡਿਜ਼ਾਈਨ ਆਪਾਂ ਤੋਂ ਬਣਵਾ ਸਕਣ। ਜਿਵੇਂ ਅੱਗੇ ਆਪਾਂ ਇੱਕ ਵੀਡੀਓ ਪਾਈ ਸੀ ਵੀ ਤੁਸੀਂ 30 ਜਣਿਆਂ ਨੂੰ ਸ਼ੇਅਰ ਕਰਨੀ ਹੈ ਵੀਡੀਓ, ਹੈ ਨਾ, ਤੇ 30 ਜਣਿਆਂ ਤੋਂ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰਾਉਣਾ ਹੈ। ਤੇ ਬਹੁਤ ਘੱਟ ਭੈਣਾਂ ਨੇ ਮੱਥਾ ਮਾਰਿਆ ਵੀ ਕੀ ਲੈਣਾ, ਹੈ ਨਾ, ਕਹਿੰਦੇ ਹੋਣਗੇ। ਤੇ ਬਹੁਤ ਘੱਟ, ਤੇ ਉਹਦੇ 'ਚ ਤੁਹਾਡਾ ਫਾਇਦਾ ਬਹੁਤ ਸੀ ਜੇ ਤੁਸੀਂ ਉਹਨੂੰ ਵੀਡੀਓ ਭੈਣਾਂ ਨੂੰ ਸ਼ੇਅਰ ਕਰਦੀਆਂ। ਤੇ ਤੁਸੀਂ ਉਹਦੇ 'ਚ ਹਜੇ ਵੀ ਵੀਡੀਓ ਆਪਣੇ ਕੋਲ ਚੱਲਦੀ ਹੈ, ਆਪਾਂ ਉਹਦਾ ਕੋਈ ਆਫਰ ਨਹੀਂ ਲਾਇਆ ਸੀ ਤੇ ਉਹ ਆਪਾਂ ਉਂਝ ਤੁਹਾਨੂੰ ਸੂਟ ਹੀ ਦੇਣਾ ਸੀ ਵਧੀਆ, ਇੱਕ ਸੂਟ ਤੁਹਾਨੂੰ ਫ੍ਰੀ ਮਿਲਣਾ ਸੀ ਉਹਦੇ 'ਚ। ਤੇ ਜੇ ਤੁਸੀਂ ਅੱਗੇ 30 ਜਣੀਆਂ ਭੈਣਾਂ ਤੁਸੀਂ ਵੀਡੀਓ ਸ਼ੇਅਰ ਕਰ ਦਿੰਦੇ ਤੇ 30 ਜਣਿਆਂ ਤੋਂ ਸਬਸਕ੍ਰਾਈਬ ਕਰਾਉਂਦੇ, ਇੰਨੇ ਕੁ ਤਾਂ ਆਪਣੇ ਹੁੰਦੇ ਆ ਫਰੈਂਡ, ਹੈ ਨਾ, ਭੈਣਾਂ ਹੁੰਦੀਆਂ ਹੀ ਆ, ਇਹ ਰਿਸ਼ਤੇਦਾਰ ਹੋ ਗਏ, ਸਹੇਲੀਆਂ ਹੋ ਗਈਆਂ ਆਪਣੀਆਂ, ਹੈ ਨਾ, ਬਚਪਨ ਦੀਆਂ ਸਹੇਲੀਆਂ ਹੋ ਗਈਆਂ। ਤੇ ਐਵੇਂ ਤੁਸੀਂ ਕਿਸੇ ਨੂੰ ਵੀ ਤੁਸੀਂ ਸ਼ੇਅਰ ਕਰ ਸਕਦੇ ਆ। ਤੇ ਤੁਹਾਨੂੰ ਕਿਹਾ ਸੀ 30 ਜਣਿਆਂ ਨੂੰ ਤੁਸੀਂ ਸ਼ੇਅਰ ਕਰਕੇ ਵੀਡੀਓ ਸਬਸਕ੍ਰਾਈਬ ਕਰਾਉਣਾ, ਚੈਨਲ ਨੂੰ ਸਬਸਕ੍ਰਾਈਬ ਕਰਾ ਲੈਂਦੇ 30 ਜਣਿਆਂ ਤੋਂ। ਤੇ ਬਹੁਤ ਆਸਾਨ ਕੰਮ ਸੀ, ਕੋਈ ਐਡਾ ਔਖਾ ਨਹੀਂ ਸੀ। ਆਪਾਂ ਨੂੰ ਵੇਖਣ 'ਚ ਔਖਾ ਲੱਗਦਾ ਨਾ, ਆਪਾਂ ਜਦੋਂ ਆਪਾਂ ਫੋਨ ਫੜਦੇ ਹਾਂ, ਫੋਨ ਜਦੋਂ ਆਪਣੇ ਹੱਥ 'ਚ ਆਉਂਦਾ ਆਪਣਾ ਹੁੰਦਾ, ਆਪਾਂ ਹੋਰ ਕੁਛ ਵੇਖੀਏ, ਕਿਉਂ ਮੱਥਾ ਮਾਰੀਏ ਨਾ। ਤੇ ਐਵੇਂ ਤੁਹਾਨੂੰ ਸੂਟ ਇੱਕ ਫ੍ਰੀ ਮਿਲਣਾ ਸੀ, ਜੇ ਤੁਸੀਂ ਇਹਦਾ ਮੱਥਾ ਮਾਰਦੇ ਤਾਂ ਤੁਹਾਨੂੰ ਸੂਟ ਫ੍ਰੀ ਮਿਲ ਜਾਣਾ ਸੀ। ਤੇ ਤੁਸੀਂ ਐਵੇਂ ਦੀਆਂ ਵੀਡੀਓ ਜਿਹੜਾ ਅਸੀਂ ਆਫਰ 'ਤੇ ਪਾਉਂਦੇ ਹੁੰਦੇ ਹਾਂ, ਤੇ ਮੱਥਾ ਮਾਰਨ ਵਾਲੀ ਕੋਈ ਗੱਲ ਨਹੀਂ ਹੁੰਦੀ ਇਹਦੇ 'ਚ। ਤੇ ਤੁਸੀਂ ਵਿਹਲੇ ਹੁੰਦੇ ਆ, ਇੰਨਾ ਤੁਹਾਡੇ ਕੋਲ ਟਾਈਮ ਹੁੰਦਾ, ਤੇ ਤੁਸੀਂ ਜ਼ਰੂਰ ਤੁਸੀਂ ਵੀਡੀਓ ਆਪਾਂ ਸੂਟ ਵੇਖ, ਇਹੋ ਜਿਹੀਆਂ ਵੀਡੀਓ ਦਾ ਆਫਰ ਵਾਲਿਆਂ ਦਾ ਜ਼ਰੂਰ ਫਾਇਦਾ ਚੱਕਿਆ ਕਰੋ ਜੀ, ਇਵੇਂ ਨਾ ਜਾਣ ਦਿਆ ਕਰੋ ਇਹਨੂੰ ਤੁਸੀਂ। ਤੇ ਤੁਸੀਂ ਐਵੇਂ ਦੇ ਡਿਜ਼ਾਈਨ ਤੁਸੀਂ ਦੇਖਦੇ ਰਿਹਾ ਕਰੋ ਤੇ ਆਪਣੀ ਵੀਡੀਓ ਜਿਹੜੀ ਆਫਰ 'ਤੇ ਪਾਉਂਦੇ ਹੁੰਦੇ ਆ, ਤੇ ਉਹ ਵੀਡੀਓ ਤੁਸੀਂ ਸ਼ੇਅਰ ਕਰ ਦਿਆ ਕਰੋ, ਕਿਸੇ ਦਾ ਹੋਰ ਵੀ ਫਾਇਦਾ ਹੋ ਸਕੇ। ਫ੍ਰੀ ਸੂਟ ਬਣਾ, ਇਹ ਆਪਣੇ ਕੋਲ ਇੱਕ ਵੀ ਆਫਰ ਹੀ ਇੱਕ ਬੁਟੀਕ, Kaur Boutique ਦੇ ਜੀ ਬਹੁਤ ਆਫਰ ਕੱਢੇ ਜਾਂਦੇ ਆ, ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ। ਤੇ ਜਿਵੇਂ ਤੁਸੀਂ ਕੱਲ੍ਹ ਕਹਿੰਦੇ ਸੀ ਕਿ ਲੈਸਾਂ, ਜਦੋਂ ਲੈਸਾਂ ਲਾਤੀਆਂ ਤੇ ਵੀਡੀਓ ਜਲਦੀ ਜਲਦੀ ਟਪਾਤੀ, ਉਹ ਨਾ ਐਂਡ 'ਤੇ ਆ ਕੇ ਜਦੋਂ ਆਪਾਂ ਵੀਡੀਓ ਕਰਦੇ ਆ ਨਾ, ਅਪਲੋਡ ਕਰਦੇ ਆ, ਐਂਡ 'ਤੇ ਜਦੋਂ ਆਉਂਦੀ ਆ ਨਾ ਵੀਡੀਓ ਜਲਦੀ ਜਲਦੀ ਆਪੇ ਸੂਟ ਭੱਜਣ ਲੱਗ ਜਾਂਦੇ ਆ, ਮੈਨੂੰ ਵੀ ਨਹੀਂ ਪਤਾ ਹੁੰਦਾ। ਤੇ ਉਹ ਸੂਟਾਂ ਦੀ ਵੀਡੀਓ ਭੱਜਣ ਲੱਗ ਜਾਂਦੀ, ਪਤਾ ਨਹੀਂ ਕਿਉਂ ਆ। ਤੇ ਆਪਣੀ ਆਵਾਜ਼ ਵੀ ਅੜਕ ਅੜਕ ਕੇ ਆਉਣ ਲੱਗ ਜਾਂਦੀ। ਫਿਰ ਮੈਂ ਜਦੋਂ ਉਹ ਵੀਡੀਓ ਬਣਾਈ ਸੀ ਕੱਲ੍ਹ ਲੈਸ ਲਗਾ ਕੇ, ਵੀ ਪੈਕਟ ਲੈਸਾਂ ਵਾਲੀ ਲਾਈ ਸੀ, ਤੇ ਉਦੋਂ ਮੈਂ ਐਂਡ ਤੱਕ ਨਹੀਂ ਬੋਲੀ ਸੀ ਉਸ ਵੀਡੀਓ ਦੇ ਵਿੱਚ। ਤੇ ਵੀਡੀਓ ਕਿਉਂਕਿ ਪਤਾ ਨਹੀਂ ਕੀ ਹੋ ਗਿਆ ਸੀ, ਫੋਨ 'ਚ ਹੈਂਗ ਹੋ ਗਿਆ, ਕੀ ਹੋ ਗਿਆ ਨਾ, ਤੇ ਉਹ ਵੀਡੀਓ ਜ਼ਿਆਦਾ ਨਹੀਂ ਬਣਾ ਸਕੀ ਸੀ, ਉਹਦੇ 'ਚ ਬੋਲਿਆ ਐਂਡ ਤੱਕ ਨਹੀਂ ਗਿਆ ਸੀ, ਆਵਾਜ਼ ਨਹੀਂ ਆਈ ਹੋਣੀ ਸੀ ਉਹਦੇ 'ਚ। ਤੇ ਐਵੇਂ ਦੇ ਡਿਜ਼ਾਈਨ ਤੁਸੀਂ ਸਾਡੇ ਦੇਖਦੇ ਰਿਹਾ ਕਰੋ, ਬਹੁਤ ਸੋਹਣੇ ਡਿਜ਼ਾਈਨ ਹੁੰਦੇ ਆ, ਆਪਣੇ ਬੁਟੀਕ ਨੂੰ ਆਫਰ ਵੀ ਬਹੁਤ ਲੱਗਦੇ ਆ। ਤੇ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ, ਐਂਡ ਤੱਕ ਵੀਡੀਓ ਜ਼ਰੂਰ ਦੇਖਣਾ। ਐਵੇਂ ਦੇ ਡਿਜ਼ਾਈਨ ਤੁਹਾਡੇ ਜਿਹੜੇ ਆਪਾਂ ਅੱਜ ਵਾਲੇ ਸੂਟਾਂ ਵਾਲੇ ਲੈ ਕੇ ਆਏ ਸੀ, ਇਹ ਅੱਜ ਟੌਪਿਕ ਦੀ ਵੀਡੀਓ ਬਣੀ ਸੀ। ਪ੍ਰਿੰਟ, ਜਿਹੜੇ ਪ੍ਰਿੰਟ ਵਾਲੇ ਸੂਟ ਲਏ ਤੁਸੀਂ ਕੱਲ੍ਹ, ਮੈਚਿੰਗ ਸੂਟ ਪ੍ਰਿੰਟ ਵਾਲੇ ਭੈਣਾਂ ਨੇ ਕਈਆਂ ਨੇ ਆਰਡਰ ਕੀਤੇ, ਕਈਆਂ ਨੇ ਕਰਨੇ ਆ, ਤੁਸੀਂ ਕਰ ਵੀ ਸਕਦੇ ਆ। ਬਹੁਤ ਹੀ ਜ਼ਿਆਦਾ ਡਿਜ਼ਾਈਨ ਬਹੁਤ ਸੋਹਣੇ ਆ ਗਏ ਜੀ ਕੈਮਰਿਕ ਕਾਟਨ ਦੇ ਸੂਟਾਂ ਦੇ ਵਿੱਚ, ਬਹੁਤ ਹੀ ਜ਼ਿਆਦਾ ਡਿਜ਼ਾਈਨ ਸੋਹਣੇ ਆ ਗਏ। ਐਵੇਂ ਦੇ ਡਿਜ਼ਾਈਨ ਤੁਸੀਂ ਤਿਆਰ ਕਰਵਾਉਣੇ ਆ, ਪ੍ਰਿੰਟ ਵਾਲੇ ਸੂਟਾਂ 'ਤੇ ਤਿਆਰ ਕਰਵਾ ਸਕਦੇ ਆ। ਤੇ ਬਾਜੂ 'ਤੇ ਵੀ ਹੋ ਜੂਗਾ ਜੀ ਪੈਚ ਲਾ ਕੇ, ਜਿਹੜਾ ਬੋਟਮ ਦਾ ਕੱਪੜਾ ਹੁੰਦਾ ਉਹ ਪੈਚ ਲਾ ਕੇ ਤੇ ਸ਼ਰਟ 'ਤੇ ਵੀ ਹੋ ਜਾਂਦਾ ਹੁੰਦਾ ਵਰਕ। ਤੇ ਬਹੁਤ ਹੀ ਜ਼ਿਆਦਾ ਸੋਹਣਾ ਬਣ ਕੇ ਸੂਟ ਤਿਆਰ ਹੋਇਆ।